ਦਿੱਤਾ ਗਿਆ। ਸੋ ਇਸੇ ਤਰੀਕੇ ਨਾਲ ਜਿਹੜਾ ਇੱਥੇ ਪੂਰੇ ਬੰਦੋਬਸਤ ਜਿਹੜੇ ਨੇ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਹਰ ਇੱਕ ਵਿਅਕਤੀ ਲਈ, ਜੋ ਵੀ ਵਿਅਕਤੀ ਇਸ ਵਕਤ ਵੋਟ ਭੁਗਤਾਨ ਜਾ ਰਿਹਾ, ਉਸ ਦੇ ਲਈ ਜਿਹੜਾ ਇੱਥੇ ਕੀਤੇ ਗਏ ਨੇ। ਇੱਥੇ ਗੱਲ ਕੀਤੀ ਜਾਵੇ ਕਿ ਗਰਮੀ
ਲੁਧਿਆਣੇ ਦੇ ਵਿੱਚ ਅੱਜ ਵੀ ਮਸਲੇ ਬੇਸਿਕ ਉਹੀ ਨੇ ਘੁੰਮਣ ਸਰ, ਅੱਜ ਵੀ ਬੇਸਿਕ ਮਸਲੇ ਉਹੀ ਨੇ, ਸੜਕ, ਪਾਣੀ, ਬਿਜਲੀ, ਸਫਾਈ। ਤੁਹਾਨੂੰ ਲੱਗਦਾ ਕਿ ਇਹ ਹੋ ਪਾਏਗਾ ਅਗਰ ਤੁਸੀਂ ਆਂਦੇ ਹੋ ਤੇ?
ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ, ਇਹ ਇਲੈਕਸ਼ਨ ਜਿੱਤਾਂਗੇ, ਕਿਉਂਕਿ ਮੈਂ ਬਹੁਤ ਵਾਰੀ ਵੋਟ ਦੀ ਅਪੀਲ ਕਰ ਚੁੱਕਾ। ਵੋਟ ਲਵਾਂਗੇ, ਜਿੱਤਾਂਗੇ ਤੇ ਜਿੰਨਿਆਂ ਵੀ ਇਸ਼ੂਜ਼ ਹੈਗੇ ਆ, ਤੁਹਾਨੂੰ 1.5 ਸਾਲ ਦੇ ਵਿੱਚ ਵਿੱਚ ਹੱਲ ਕਰਕੇ ਦਿਖਾਵਾਂ, ਕਿਉਂਕਿ ਡੇਢ
ਲੇਕਿਨ ਸਰਕਾਰ ਕਹਿੰਦੀ ਆਈ ਹੈ ਕਿ
ਸਰਕਾਰ ਕਹਿੰਦੇ, ਸਰਕਾਰ ਤਾਂ ਉਹੀ ਹੈ। ਕੇਜਰੀਵਾਲ ਸਾਹਿਬ ਦਾ 25 ਦਾ ਬਿਆਨ ਆ ਪਹਿਲੇ ਕਿਸੇ ਹੋਰ ਸਟੇਟ ਦੇ ਵਿੱਚ, ਕਹਿੰਦੇ ਜੀ ਉਹ ਜਿਹੜਾ ਪਾਵਰ ਪੂਰ ਕੋਈ ਨਹੀਂ ਹੁੰਦੀ, ਹਰ ਇੱਕ ਕੋਲ ਰਾਈਟ ਹੁੰਦਾ। ਆਪਣੇ ਇੱਥੇ ਕਹਿੰਦੇ ਜੀ ਸਾਡਾ ਜਿਤਾਓ ਤੇ ਇਹਨੂੰ it's all this thing. ਇਹਨਾਂ ਨੂੰ ਕਾਨੂੰਨ ਦਾ ਨਹੀਂ ਪਤਾ, ਇਹਨਾਂ ਨੂੰ ਲਾਅ ਦਾ ਨਹੀਂ ਪਤਾ। ਇਹ ਸਾਰੇ ਦੇ ਸਾਰੇ ਜਿਹੜੇ ਨਾ ਇੱਥੋਂ ਖਾਲੀ ਨੇ ਉੱਪਰੋਂ। ਸਾਨੂੰ ਲਾਅ ਦਾ ਪਤਾ, ਸਾਨੂੰ ਕਨਸਟੀਟਿਊਸ਼ਨ ਦਾ ਪਤਾ। ਸਾਰੇ ਜਿਹੜੇ ਹੁੰਦੇ ਆ ਨਾ ਐਮਐਲਏ, ਉਹਨਾਂ ਕੋਲ ਇਕੁਅਲ ਰਾਈਟ ਹੁੰਦਾ, ਮਿਨਿਸਟਰ ਕੋਲ ਇਕੁਅਲ ਰਾਈਟ ਹੁੰਦੇ ਆ। ਜੇ ਇਕੁਅਲ ਰਾਈਟ ਹੈਗੇ ਆ ਤਾਂ ਸਾਨੂੰ ਪਤਾ ਅਸੀਂ ਕਿਵੇਂ ਲੈਣੇ ਹੈਗੇ। Thank you ma'am.
1.5 ਸਾਲ ਅੱਗੇ ਹਲੇ ਪਏ ਸਰਕਾਰ ਦੇ, ਜੇ ਤੁਸੀਂ ਜਿੱਤਦੇ ਹੋ ਤਾਂ ਕਿਸ ਤਰੀਕੇ ਨਾਲ ਅੱਗੇ ਕੰਮ ਹੋਣਗੇ?
ਮੈਂ ਆਲਰੇਡੀ ਸਾਰਾ ਕੁਝ ਦੱਸ ਚੁੱਕਾ।
ਪਹਿਲਾਂ ਪਹਿਲੀ ਦੂਜੀ ਮੀਡੀਆ ਨੂੰ ਦੱਸਿਆ।
ਨਹੀਂ, ਸੁਣ ਲਓ, ਸੁਣ ਲਓ ਜੀ, ਮੈਨੂੰ ਨਹੀਂ ਪਤਾ ਤੁਸੀਂ ਨਵੇਂ ਮੀਡੀਆ ਨਹੀਂ, ਤੁਸੀਂ ਪੁਰਾਣੇ ਮੀਡੀਆ ਹੋ। ਮੈਂ ਜਿਹੜੇ ਕੰਮ ਹੈਗੇ, ਜਿੰਨੇ ਵੀ ਕੰਮ ਹੈਗੇ ਆ, ਚਾਹੇ ਲਾਅ ਐਂਡ ਆਰਡਰ ਦਾ ਹੈਗਾ ਵਾ, ਚਾਹੇ ਇਕਨੋਮੀ ਦਾ ਹੈਗਾ ਵਾ, ਚਾਹੇ ਇੰਡਸਟਰੀ ਦਾ ਹੈਗਾ, ਚਾਹੇ ਟ੍ਰੇਡ ਦਾ ਹੈਗਾ ਵਾ, ਚਾਹੇ ਆਪਾਂ ਕਹਿੰਦੇ ਆ ਪਬਲਿਕ ਸੇਫਟੀ ਦਾ ਹੈਗਾ, ਸੈਨੀਟੇਸ਼ਨ ਦਾ ਹੈਗਾ, ਬੁੱਢੇ ਨਾਲੇ ਦਾ ਹੈਗਾ, ਆਪਣਾ ਸਿਟੀ ਸੈਂਟਰ ਦਾ ਹੈਗਾ, ਔਰ ਸਭ ਤੋਂ ਵੱਡੀ ਗੱਲ ਇਲੈਕਟ੍ਰਿਸਿਟੀ ਦਾ ਹੈਗਾ ਵਾ। ਸਾਰੇ ਦੇ ਸਾਰੇ ਜਿਹੜੇ ਹੈਗੇ ਮਸਲੇ ਨਾ, ਇਹਦਾ ਹੱਲ ਕਰਕੇ ਦਿਖਾਵਾਂਗੇ। ਔਰ ਤੁਹਾਨੂੰ ਦੱਸਾਂ, ਹੁਣ ਸ਼ੁਰੂ ਕਰਾਂਗੇ ਤੇ 27 ਦੇ ਵਿੱਚ ਸਰਕਾਰ ਆਉਣ ਤੇ Punjab ਨੂੰ ਫਿਰ ਨੰਬਰ 1 ਦਾ ਸੂਬਾ ਬਣਾਵਾਂਗੇ। Punjab ਨੂੰ ਫਿਰ ਨੰਬਰ 1 ਦਾ ਸੂਬਾ ਬਣਾਵਾਂਗੇ, ਤੁਹਾਡੇ ਨਾਲ ਵਾਅਦਾ ਮੇਰਾ।
ਧੰਨਵਾਦ, ਧੰਨਵਾਦ, ਧੰਨਵਾਦ। ਵੋਟ ਪੋਲ ਕਰਨੀ ਹੈ।
ਹਾਂਜੀ, ਚੋਰ ਨੇ ਸਾਰੇ, ਠੱਗ ਨੇ, ਇਹ ਸਾਰੇ ਠੱਗ ਨੇ, ਇਹਨਾਂ ਦਾ ਕੰਮ ਹੀ ਠੱਗੀ ਮਾਰਨਾ। ਸੋ ਮੈਂ ਇਹਦੇ ਬਾਰੇ ਕੋਈ ਨਹੀਂ ਕਹਿਣਾ, ਇਹ ਠੱਗ ਨੇ ਸਾਰੇ। ਇਹਨਾਂ ਨੇ ਜਿੰਨਾ ਚਿੱਟਾ ਵੇਚਤਾ, ਜੋ ਨਾਰਕੋਟਿਕ ਵੇਚਤਾ, ਜੋ ਪੈਸਾ ਦੇਤਾ, ਜੋ ਇਹਨਾਂ ਕੱਪੜੇ ਵੰਡਤੇ, ਜੋ ਰਾਸ਼ਨ ਵੰਡਤਾ, ਸਾਰਾ ਕੁਝ ਵੰਡਤਾ।
ਘੁੰਮਣ ਸਾਹਿਬ, 3.5 ਸਾਲ ਬੀਤ ਗਏ, ਹੁਣ ਲੋਕ ਕਹਿ ਰਹੇ ਹੈ ਕਿ ਡਿਵੈਲਪਮੈਂਟ ਨਹੀਂ ਹੋਈ ਹੈ, ਕਿ ਜਿਮਨੀ ਚੋਣਾਂ ਜੇ ਨਾ ਹੁੰਦੀਆਂ ਤੇ ਇਦਾਂ ਹੀ ਰਹਿਣਾ ਸੀਗਾ।
ਇਹ ਜਿਹੜਾ ਇਹ ਅੱਗੇ ਵੀ ਇਹੀ ਮਾੜਾ ਹੋਣਾ ਵਾ ਜਦ ਤੱਕ ਆਪਾਂ ਜਿੱਤਦੇ ਨਹੀਂ ਗਏ। ਜਿੱਤ ਕੇ ਨਾ ਦਿਖਾਵਾਂਗੇ ਤੇ ਡਿਵੈਲਪਮੈਂਟ ਸ਼ੁਰੂ ਹੋ ਜੂਗੀ।
ਘੁੰਮਣ ਸਾਹਿਬ, ਜੇ ਤੁਸੀਂ ਜਿੱਤਦੇ ਹੋ, ਚਾਰ ਚਾਰ ਕਬੀਲਦਾਰੀਆਂ ਹੋ ਜਾਣੀਆਂ, ਕਿਸ ਤਰ੍ਹਾਂ ਸੰਭੋਗੇ? ਜਨਤਾ ਨੂੰ ਟਾਈਮ ਦੋਗੇ, ਅਦਾਲਤ ਨੂੰ ਟਾਈਮ ਦੋਗੇ, ਪਰਿਵਾਰ ਨੂੰ ਦੋਗੇ, ਕਿਸ ਤਰ੍ਹਾਂ ਦੋਗੇ?
ਇਹ ਬਹੁਤ ਸੌਖੀ ਗੱਲ ਹੈ ਮੇਰੇ ਵਾਸਤੇ।
ਹਾਂ
ਵਕਾਲਤ, ਅਦਾਲਤ, ਸਿਆਸਤ ਇੱਕੋ ਚੀਜ਼ ਹੈ, ਇੱਕੋ ਚੀਜ਼ ਹੈ, ਇੱਕੋ ਜਿਹੀ ਕਰਾਂਗੇ।
ਹਾਂ ਹਾਂ, ਕੀ ਬਾਤ ਹੈ।
ਲੁਧਿਆਣੇ ਦੇ ਵਿੱਚ ਅੱਜ ਵੀ ਮਸਲੇ ਬੇਸਿਕ ਉਹੀ ਨੇ ਘੁੰਮਣ ਸਰ, ਅੱਜ ਵੀ ਬੇਸਿਕ ਮਸਲੇ ਉਹੀ ਨੇ, ਸੜਕ, ਪਾਣੀ, ਬਿਜਲੀ, ਸਫਾਈ। ਤੁਹਾਨੂੰ ਲੱਗਦਾ ਕਿ ਇਹ ਹੋ ਪਾਏਗਾ ਅਗਰ ਤੁਸੀਂ ਆਂਦੇ ਹੋ ਤੇ?
ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ, ਇਹ ਇਲੈਕਸ਼ਨ ਜਿੱਤਾਂਗੇ, ਕਿਉਂਕਿ ਮੈਂ ਬਹੁਤ ਵਾਰੀ ਵੋਟ ਦੀ ਅਪੀਲ ਕਰ ਚੁੱਕਾ। ਵੋਟ ਲਵਾਂਗੇ, ਜਿੱਤਾਂਗੇ ਤੇ ਜਿੰਨਿਆਂ ਵੀ ਇਸ਼ੂਜ਼ ਹੈਗੇ ਆ, ਤੁਹਾਨੂੰ 1.5 ਸਾਲ ਦੇ ਵਿੱਚ ਵਿੱਚ ਹੱਲ ਕਰਕੇ ਦਿਖਾਵਾਂ, ਕਿਉਂਕਿ ਡੇਢ
ਲੇਕਿਨ ਸਰਕਾਰ ਕਹਿੰਦੀ ਆਈ ਹੈ ਕਿ
ਸਰਕਾਰ ਕਹਿੰਦੀ ਹੈ, ਸਰਕਾਰ ਤਾਂ ਉਹੀ ਹੈ। ਕੇਜਰੀਵਾਲ ਸਾਹਿਬ ਦਾ 25 ਦਾ ਬਿਆਨ ਆ ਪਹਿਲੇ ਕਿਸੇ ਹੋਰ ਸਟੇਟ ਦੇ ਵਿੱਚ, ਕਹਿੰਦੇ ਜੀ ਉਹ ਜਿਹੜਾ ਪਾਵਰ ਪੂਰ ਕੋਈ ਨਹੀਂ ਹੁੰਦੀ, ਹਰ ਇੱਕ ਕੋਲ ਰਾਈਟ ਹੁੰਦਾ। ਆਪਣੇ ਇੱਥੇ ਕਹਿੰਦੇ ਜੀ ਸਾਡਾ ਜਿਤਾਓ ਤੇ ਇਹਨੂੰ it's all this thing. ਇਹਨਾਂ ਨੂੰ ਕਾਨੂੰਨ ਦਾ ਨਹੀਂ ਪਤਾ, ਇਹਨਾਂ ਨੂੰ ਲਾਅ ਦਾ ਨਹੀਂ ਪਤਾ। ਇਹ ਸਾਰੇ ਦੇ ਸਾਰੇ ਜਿਹੜੇ ਨਾ ਇੱਥੋਂ ਖਾਲੀ ਨੇ ਉੱਪਰੋਂ। ਸਾਨੂੰ ਲਾਅ ਦਾ ਪਤਾ, ਸਾਨੂੰ ਕਨਸਟੀਟਿਊਸ਼ਨ ਦਾ ਪਤਾ। ਸਾਰੇ ਜਿਹੜੇ ਹੁੰਦੇ ਆ ਨਾ ਐਮਐਲਏ, ਉਹਨਾਂ ਨੂੰ ਇਕੁਅਲ ਰਾਈਟ ਹੁੰਦਾ, ਮਿਨਿਸਟਰ ਕੋਲ ਇਕੁਅਲ ਰਾਈਟ ਹੁੰਦੇ ਆ। ਜੇ ਇਕੁਅਲ ਰਾਈਟ ਹੈਗੇ ਆ ਤਾਂ ਸਾਨੂੰ ਪਤਾ ਅਸੀਂ ਕਿਵੇਂ ਲੈਣੇ ਹੈਗੇ। Thank you ma'am.
1.5 ਸਾਲ ਲੱਗੇ ਹਲੇ ਪਏ ਸਰਕਾਰ ਦੇ, ਜੇ ਤੁਸੀਂ ਜਿੱਤਦੇ ਹੋ ਤਾਂ ਕਿਸ ਤਰੀਕੇ ਨਾਲ ਅੱਗੇ ਕੰਮ ਹੋਣਗੇ?
ਮੈਂ ਆਲਰੇਡੀ ਸਾਰਾ ਕੁਝ ਦੱਸ ਚੁੱਕਾ।
ਪਹਿਲਾਂ ਪਹਿਲੀ ਦੂਜੀ ਮੀਡੀਆ ਨੂੰ ਦੱਸਿਆ।
ਨਹੀਂ, ਸੁਣ ਲਓ, ਸੁਣ ਲਓ ਜੀ, ਮੈਨੂੰ ਨਹੀਂ ਪਤਾ, ਤੁਸੀਂ ਨਵੇਂ ਮੀਡੀਆ ਨਹੀਂ, ਤੁਸੀਂ ਪੁਰਾਣੇ ਮੀਡੀਆ ਹੋ। ਮੈਂ ਜਿਹੜੇ ਕੰਮ ਹੈਗੇ, ਜਿੰਨੇ ਵੀ ਕੰਮ ਹੈਗੇ ਆ, ਚਾਹੇ ਲਾਅ ਐਂਡ ਆਰਡਰ ਦਾ ਹੈਗਾ ਵਾ, ਚਾਹੇ ਇਕਨੋਮੀ ਦਾ ਹੈਗਾ ਵਾ, ਚਾਹੇ ਇੰਡਸਟਰੀ ਦਾ ਹੈਗਾ, ਚਾਹੇ ਟ੍ਰੇਡ ਦਾ ਹੈਗਾ ਵਾ, ਚਾਹੇ ਆਪਾਂ ਕਹਿੰਦੇ ਆ ਪਬਲਿਕ ਸੇਫਟੀ ਦਾ ਹੈਗਾ, ਸੈਨੀਟੇਸ਼ਨ ਦਾ ਹੈਗਾ, ਬੁੱਢੇ ਨਾਲੇ ਦਾ ਹੈਗਾ, ਆਪਣਾ ਸਿਟੀ ਸੈਂਟਰ ਦਾ ਹੈਗਾ ਔਰ ਸਭ ਤੋਂ ਵੱਡੀ ਗੱਲ ਇਲੈਕਟ੍ਰਿਸਿਟੀ ਦਾ ਹੈਗਾ ਵਾ। ਸਾਰੇ ਦੇ ਸਾਰੇ ਜਿਹੜੇ ਹੈਗੇ ਮਸਲੇ ਨਾ, ਇਹਦਾ ਹੱਲ ਕਰਕੇ ਦਿਖਾਵਾਂਗੇ।
ਮਾਈਕ ਉੱਪਰ ਕਰ।
ਔਰ ਤੁਹਾਨੂੰ ਦੱਸਾਂ, ਹੁਣ ਸ਼ੁਰੂ ਕਰਾਂਗੇ ਤੇ 27 ਦੇ ਵਿੱਚ ਸਰਕਾਰ ਆਉਣ ਤੇ Punjab ਨੂੰ ਫਿਰ ਨੰਬਰ 1 ਦਾ ਸੂਬਾ ਬਣਾਵਾਂਗੇ। Punjab ਨੂੰ ਫਿਰ ਨੰਬਰ 1 ਦਾ ਸੂਬਾ ਬਣਾਵਾਂਗੇ, ਤੁਹਾਡੇ ਨਾਲ ਵਾਅਦਾ ਮੇਰਾ।
ਧੰਨਵਾਦ, ਧੰਨਵਾਦ, ਧੰਨਵਾਦ। ਵੋਟ ਪੋਲ ਕਰਨੀ ਹੈ।
ਹਾਂਜੀ, ਚੋਰ ਨੇ ਸਾਰੇ, ਠੱਗ ਨੇ, ਇਹ ਸਾਰੇ ਠੱਗ ਨੇ, ਇਹਨਾਂ ਦਾ ਕੰਮ ਹੀ ਠੱਗੀ ਮਾਰਨਾ। ਸੋ ਮੈਂ ਇਹਦੇ ਬਾਰੇ ਕੋਈ ਨਹੀਂ ਕਹਿਣਾ, ਇਹ ਠੱਗ ਨੇ ਸਾਰੇ। ਇਹਨਾਂ ਨੇ ਜਿੰਨਾ ਚਿੱਟਾ ਵੇਚਤਾ, ਜੋ ਨਾਰਕੋਟਿਕ ਵੇਚਤਾ, ਜੋ ਪੈਸਾ ਦੇਤਾ, ਜੋ ਇਹਨਾਂ ਕੱਪੜੇ ਵੰਡਤੇ, ਜੋ ਰਾਸ਼ਨ ਵੰਡਤਾ, ਸਾਰਾ ਕੁਝ ਵੰਡਤਾ।
ਘੁੰਮਣ ਸਾਹਿਬ, 3.5 ਸਾਲ ਬੀਤ ਗਏ, ਹੁਣ ਲੋਕ ਕਹਿ ਰਹੇ ਹੈ ਕਿ ਡਿਵੈਲਪਮੈਂਟ ਨਹੀਂ ਹੋਈ ਹੈ।
ਇਹ ਜਿਹੜਾ
ਕਿ ਜਿਮਨੀ ਚੋਣਾਂ ਜੇ ਨਾ ਹੁੰਦੀਆਂ ਤੇ ਇਦਾਂ ਹੀ ਰਹਿਣਾ ਸੀਗਾ?
ਇਹ ਅੱਗੇ ਵੀ ਇਹੀ ਮਾੜਾ ਹੋਣਾ ਵਾ ਜਦ ਤੱਕ ਆਪਾਂ ਜਿੱਤਦੇ ਨਹੀਂ ਗਏ। ਜਿੱਤ ਕੇ ਤਾਂ ਦਿਖਾਵਾਂਗੇ ਤੇ ਡਿਵੈਲਪਮੈਂਟ ਸ਼ੁਰੂ ਹੋ ਜੂਗੀ।
ਘੁੰਮਣ ਸਾਹਿਬ, ਜੇ ਤੁਸੀਂ ਜਿੱਤਦੇ ਹੋ, ਚਾਰ ਚਾਰ ਕਬੀਲਦਾਰੀਆਂ ਹੋ ਜਾਣੀਆਂ, ਕਿਸ ਤਰ੍ਹਾਂ ਸੰਭੋਗੇ? ਜਨਤਾ ਨੂੰ ਟਾਈਮ ਦੋਗੇ, ਅਦਾਲਤ ਨੂੰ ਟਾਈਮ ਦੋਗੇ, ਪਰਿਵਾਰ ਨੂੰ ਦੋਗੇ, ਕਿਸ ਤਰ੍ਹਾਂ ਦੋਗੇ?
ਨਹੀਂ, ਦਿਆਂਗੇ, ਸਾਰਿਆਂ ਨੂੰ ਦਿਆਂਗੇ ਟਾਈਮ।
ਇਹ ਬਹੁਤ ਸੌਖੀ ਗੱਲ ਹੈ ਮੇਰੇ ਵਾਸਤੇ।
ਹਾਂ
ਵਕਾਲਤ, ਅਦਾਲਤ, ਸਿਆਸਤ ਇੱਕੋ ਚੀਜ਼ ਆ, ਇੱਕੋ ਚੀਜ਼ ਆ, ਇੱਕੋ ਜਿਹੀ ਕਰਾਂਗੇ।
ਹਾਂ ਹਾਂ, ਕੀ ਬਾਤ ਹੈ।